ਜ਼ਿੰਦਗੀ ਦੇ ਵਿੱਚ ਕੋਈ ਵੀ ਕੰਮ ਕਰਨਾ, ਉਹਨੂੰ ਸੋਚ ਸਮਝ ਕੇ ਕਰੋ, ਮਗਰੋਂ ਪਛਤਾਉਣ ਦਾ ਕੋਈ ਫਾਇਦਾ ਨਹੀਂ। ਕਹਿੰਦੇ ਆ ਨਾ, "ਅਬ ਪਛਤਾਏ ਕਿਆ ਹੋਤਾ ਹੈ, ਜਬ ਚਿੜੀਆਂ ਚੁਗ ਡਾਲਾ ਖੇਤ।" ਮਗਰੋਂ ਪਛਤਾਉਣ ਦੇ ਨਾਲ ਕੁਛ ਨਹੀਂ ਹੁੰਦਾ। ਪਹਿਲਾਂ ਉਹਨਾਂ ਕੰਮਾਂ ਨੂੰ ਸੋਚ ਸਮਝ ਕੇ ਕਰੋ ਜਿਨ੍ਹਾਂ ਕੰਮਾਂ ਦੇ ਨਾਲ ਤੁਹਾਡੀ ਨੀਵੀਂ ਪਵੇ, ਤੁਹਾਡੇ ਮਾਂ ਬਾਪ ਦੀ ਪਵੇ, ਤੁਹਾਡੇ ਭੈਣ ਭਰਾਵਾਂ ਦੀ ਪਵੇ। ਜਿਹੜੇ ਕੰਮ ਕਰਨ ਦੇ ਨਾਲ ਤੁਸੀਂ ਸਮਾਜ ਦੇ ਵਿੱਚ ਸਿਰ ਚੱਕ ਕੇ ਨਾ ਜਿਉਂ ਸਕੋ, ਇਹੋ ਜਿਹੇ ਕੰਮਾਂ ਦੇ ਨਾਲੋਂ ਬੰਦਾ ਘਰੇ ਬੈਠਾ ਚੰਗਾ। ਸੋ ਬਹੁਤ ਸਾਰੇ ਕੇਸਾਂ ਦੇ ਵਿੱਚ ਦੇਖੀਦਾ, ਬਹੁਤ ਸਾਰੇ ਇਸ ਤਰ੍ਹਾਂ ਦੇ ਪਰਿਵਾਰ ਮਿਲਦੇ ਨੇ ਜਿਨ੍ਹਾਂ ਦੀਆਂ ਸੁਣ ਕੇ ਮਨ ਕਈ ਕਈ ਦਿਨ ਸੋਚਾਂ 'ਚ ਗਵਾਚ ਜਾਂਦਾ ਵੀ ਕੀ ਮੇਰੇ ਸਮਾਜ ਦੇ ਵਿੱਚ ਇਸ ਤਰ੍ਹਾਂ ਦੇ ਲੋਕ ਵੀ ਹੈਗੇ ਨੇ? ਕੀ ਇਨਸਾਨੀਅਤ ਬਿਲਕੁਲ ਮਰ ਚੁੱਕੀ ਹੈ? ਇਨਸਾਨੀਅਤ ਦੀ ਕੋਈ ਕਦਰ ਨਹੀਂ ਕਰਦਾ, ਇਨਸਾਨੀਅਤ ਦੀ ਕੋਈ ਵੈਲਿਊ ਨਹੀਂ ਰਹਿ ਗਈ। ਸੋ ਕੰਮ ਕੋਈ ਵੀ ਕਰਨਾ, ਉਹਨੂੰ ਸੋਚ ਸਮਝ ਕੇ ਕਰੋ। ਜੇ ਤੁਸੀਂ ਮੰਨ ਲਓ, ਸਪੋਜ਼ ਕਰੋ, ਆਪਾਂ ਇੱਕ ਰਿਸ਼ਤੇ ਦੀ ਗੱਲ ਕਰਦੇ ਹਾਂ, ਜੇ ਕਿਸੇ ਦੀ ਧੀ ਘਰ ਵਿਆਹ ਕੇ ਲਿਆਉਂਦੇ ਹਾਂ ਨਾ, ਪਹਿਲਾਂ ਸੋਚੋ ਸਮਝੋ ਉਸ ਰਿਸ਼ਤੇ ਨੂੰ ਜੋੜਨ ਤੋਂ ਪਹਿਲਾਂ, ਕੀ ਤੁਸੀਂ ਉਸ ਰਿਸ਼ਤੇ ਨੂੰ ਨਿਭਾ ਸਕਦੇ ਹੋ? ਜੇ ਕਿਸੇ ਦੇ ਪੁੱਤ ਦੇ ਲੜ ਆਪਦੀ ਧੀ ਲਾਉਂਦੇ ਆ ਨਾ, ਪਹਿਲਾਂ ਸੋਚੋ ਸਮਝੋ, ਉਸ ਰਿਸ਼ਤੇ ਨੂੰ ਵਿਚਾਰੋ, ਕੀ ਤੁਸੀਂ ਉਸ ਰਿਸ਼ਤੇ ਨੂੰ ਨਿਭਾ ਸਕਦੇ ਹੋ? ਉਹ ਮੇਰਾ ਪੰਜਾਬ ਕੀ ਸੀ, ਕਿੱਧਰ ਨੂੰ ਤੁਰਿਆ ਜਾ ਰਿਹਾ? ਅੱਜ ਮੇਰੇ ਪੰਜਾਬ ਦੇ ਕੀ ਰੰਗ ਬਣਦੇ ਜਾ ਰਹੇ ਨੇ? ਅੱਜ ਜਿਹੜੇ ਪੰਜਾਬ ਦੀਆਂ ਅਸੀਂ ਕਦੇ ਗੱਲਾਂ ਕਰਦੇ ਹੁੰਦੇ ਸੀ, ਉਹ ਪੰਜਾਬ ਆ ਜਿਹੜਾ ਸਾਡੇ ਪੁਰਖਿਆਂ ਦਾ ਪੰਜਾਬ, ਸਾਡੇ ਤੋਂ ਪਤਾ ਨਹੀਂ ਕੋਹਾਂ ਦੂਰ ਚਲਾ ਗਿਆ। ਮੈਨੂੰ ਤਾਂ ਲੱਗਦਾ ਉਹ ਸਾਡੇ ਸੁਪਨਿਆਂ ਦੇ ਵਿੱਚ ਰਹਿ ਗਿਆ ਹੋਊਗਾ। ਜੇ ਅਸੀਂ ਨਿੱਜੀ ਜ਼ਿੰਦਗੀ ਦੇ ਵਿੱਚ ਗੱਲ ਕਰੀਏ ਤਾਂ ਅਸੀਂ, ਮੈਨੂੰ ਲੱਗਦਾ, ਉਹਨਾਂ ਰਿਸ਼ਤਿਆਂ ਨੂੰ ਗਵਾ ਚੁੱਕੇ ਹਾਂ। ਗਵਾਇਆ ਕਿਉਂ? ਜਲਦਬਾਜ਼ੀਆਂ, ਕਾਹਲੀਆਂ ਕਾਰਨ, ਬਿਨਾਂ ਸੋਚੇ ਸਮਝੇ ਫੈਸਲੇ ਲੈਣ ਕਾਰਨ ਸਾਡੇ।